ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਮੈਂ ਕੁਲਦੀਪ ਸਿੰਘ ਭੁੱਲਰ, ਫਿਰੋਜ਼ਪੁਰ। ਦੋਸਤੋ, ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਨਾਲ ਤੁਹਾਡੇ ਸਨਮੁਖ ਹਾਜ਼ਰ ਹੁੰਦੇ ਹਾਂ। ਅੱਜ ਦਾ ਵਿਸ਼ਾ ਵੀ ਬਹੁਤ ਅਹਿਮ ਹੈ। ਆਓ, ਵਿਸ਼ੇ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ ਤਾਂ ਜੋ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, Medicine Free Life, ਦਵਾਈਆਂ ਰਹਿਤ ਜ਼ਿੰਦਗੀ, ਬਹੁਤ ਵੱਡਾ ਕਥਨ ਆ। ਅੱਜ ਦੇ ਜ਼ਮਾਨੇ 'ਚ, ਅੱਜ ਦੇ ਸਮਾਜ 'ਚ, ਜਦ ਕਿ ਹਰ ਬੰਦਾ ਕਿਸੇ ਨਾ ਕਿਸੇ ਡਾਕਟਰ ਨਾਲ ਜੁੜਿਆ ਔਰ ਦਵਾਈਆਂ ਖਾ ਰਿਹਾ, ਅਜਿਹੇ ਹਾਲਾਤ ਦੇ ਵਿੱਚ ਕਹਿਣਾ ਕਿ ਦਵਾਈਆਂ ਰਹਿਤ ਜ਼ਿੰਦਗੀ ਸੰਭਵ ਹੈ, ਔਖੀ ਗੱਲ ਲੱਗਦੀ ਹੈ, ਪਰ ਮੈਂ ਦੱਸਦਾ ਕਿ ਬਿਲਕੁਲ ਸੰਭਵ ਹੈ। ਮੈਂ ਪਿਛਲੇ ਕਈ ਸਾਲਾਂ ਤੋਂ ਇੱਕ ਵੀ ਗੋਲੀ ਨਹੀਂ ਖਾ ਕੇ ਦੇਖੀ, ਸਿਵਾਏ ਕਰੋਨਾ ਦੇ ਦੋ ਇੰਜੈਕਸ਼ਨ ਲਵਾਉਣ ਤੋਂ। ਮੈਂ ਹਾਰਟ ਦਾ ਪੇਸ਼ੈਂਟ ਰਿਹਾ, ਮੈਨੂੰ ਫੁਲੈਰੀ ਸੀ, ਮੈਨੂੰ ਫੂਡ ਐਲਰਜੀ ਸੀ। ਮੈਂ ਸਾਰਾ ਕੁਝ ਯੋਗ ਦੇ ਨਾਲ ਦੂਰ ਕੀਤਾ। ਤੁਸੀਂ ਵੀ ਕਰ ਸਕਦੇ ਹੋ। ਦਵਾਈਆਂ ਰਹਿਤ ਜ਼ਿੰਦਗੀ ਸੰਭਵ ਹੈ। ਅਸੀਂ ਖਾਣ ਪੀਣ 'ਚ ਨਿੱਕੀਆਂ ਨਿੱਕੀਆਂ ਗਲਤੀਆਂ ਕਰਦੇ ਹਾਂ। ਜੇ ਉਹ ਗਲਤੀਆਂ ਦੂਰ ਹੋ ਜਾਣ ਤਾਂ ਪੋਸੀਬਲ ਹੈ ਕਿ ਦਵਾਈਆਂ ਰਹਿਤ ਜ਼ਿੰਦਗੀ ਜਿਉਈ ਜਾ ਸਕਦੀ ਹੈ। ਦੋਸਤੋ, ਅੱਜ ਗੱਲ ਕਰਾਂਗੇ, ਜੇ ਤੁਹਾਡੀ ਪਾਚਨ ਕਿਰਿਆ ਠੀਕ ਨਹੀਂ, ਤੁਹਾਡਾ ਪੇਟ ਡਿਸਟਰਬ ਰਹਿੰਦਾ, ਵਾਰ-ਵਾਰ ਤੁਹਾਨੂੰ ਕੁਛ ਨਾ ਕੁਛ ਪੇਟ ਸਾਫ਼ ਕਰਨ ਲਈ, ਪੇਟ ਠੀਕ ਰੱਖਣ ਲਈ ਜਾਂ ਲਿਵਰ ਦੀ ਸਮੱਸਿਆ ਲਈ ਕੁਛ ਨਾ ਕੁਛ ਲੈਣਾ ਪੈਂਦਾ, ਤਾਂ ਇੱਕ ਗਲਤੀ ਅੱਜ ਤੋਂ ਦੂਰ ਕਰ ਦਿਓ। ਉਹ ਤੁਸੀਂ ਅਣਜਾਣੇ 'ਚ ਕਰ ਰਹੇ ਹੋ। ਮੈਂ ਕਹਾਂ ਕਿ ਤੁਸੀਂ ਕੱਚਾ ਅਨਾਜ ਖਾ ਰਹੇ ਹੋ ਤੇ ਤੁਸੀਂ ਮੰਨਣਾ ਨਹੀਂ, ਪਰ ਇਹ ਅਸਲੀਅਤ ਹੈ, ਹਕੀਕਤ ਹੈ। ਅਸੀਂ ਹਰ ਰੋਜ਼ ਕੱਚਾ ਅਨਾਜ ਖਾ ਰਹੇ ਹਾਂ। ਸਾਡੀ ਰੋਟੀ ਦੇ ਵਿੱਚ ਸਾਨੂੰ ਕੱਚਾ ਅਨਾਜ ਮਿਲ ਰਿਹਾ। ਅੱਜ ਤੋਂ ਧਿਆਨ ਕਰਿਓ, ਉਹ ਅਸੀਂ ਦੂਰ ਕਰਨਾ। ਉਹਦਾ ਮੈਂ ਢੰਗ ਦੱਸ ਦਿੰਦਾ ਤੁਹਾਨੂੰ, ਬੜਾ ਸੌਖਾ ਹੈ। ਇਸ ਤੋਂ ਇਲਾਵਾ ਇਹ ਰੋਟੀ ਹੈ ਮੇਰੇ ਕੋਲੇ ਤੇ ਇਹਦੇ ਵਿੱਚ ਕੱਚਾ ਅਨਾਜ ਹਾਜ਼ਰ ਹੈ। ਤੁਹਾਨੂੰ ਦੱਸ ਦਿੰਦਾ ਕਿ ਇਹ ਜਿਹੜੇ ਰੋਟੀ ਦੇ ਕੰਢੇ ਨੇ, ਇਹ ਕਦੇ ਵੀ ਪੂਰੀ ਤਰ੍ਹਾਂ ਪੱਕਦੇ ਨਹੀਂ, ਇਹ ਕੱਚੇ ਰਹਿ ਜਾਂਦੇ ਨੇ ਤੇ ਰੋਟੀ ਖਾਣ ਤੋਂ ਪਹਿਲਾਂ ਇਹਨਾਂ ਨੂੰ ਉਤਾਰ ਦੇਣਾ। ਪੇਟ ਦੀਆਂ ਸਮੱਸਿਆਵਾਂ ਤੁਹਾਡੀਆਂ ਹੌਲੀ-ਹੌਲੀ ਘਟਣੀਆਂ ਸ਼ੁਰੂ ਹੋ ਜਾਣਗੀਆਂ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਨ੍ਹਾਂ ਤੇ ਤੁਸੀਂ ਧਿਆਨ ਦੇਣਾ। ਇਸ ਤੋਂ ਇਲਾਵਾ ਇਹ ਘਰੇ ਬਣੀ ਹੋਈ ਰੋਟੀ ਹੈ। ਜੇ ਤੁਸੀਂ ਕਿਤੇ ਸਮੂਹਕ ਇਕੱਠ 'ਚ, ਜਿੱਥੇ ਲੰਗਰ ਬਹੁਤ ਜ਼ਿਆਦਾ ਮਾਤਰਾ 'ਚ ਬਣ ਕੇ ਆਇਆ, ਮਸ਼ੀਨਾਂ ਰਾਹੀਂ ਆਇਆ ਜਾਂ ਤੇਜ਼ ਅੱਗ ਤੇ ਬਣਿਆ ਹੈ, ਤਾਂ ਉਹ ਰੋਟੀਆਂ ਸੈਂਟਰ 'ਚੋਂ ਵੀ ਕੱਚੀਆਂ ਰਹਿ ਜਾਂਦੀਆਂ ਨੇ। ਉੱਪਰੋਂ ਪੱਕ ਜਾਂਦੀ ਰੋਟੀ, ਨੀਚੋਂ ਪੱਕ ਜਾਂਦੀ ਹੈ, ਪਰ ਅੰਦਰ ਉਹਦੇ ਕੱਚਾ ਆਟਾ ਰਹਿ ਜਾਂਦਾ। ਉਸ ਤੋਂ ਵੀ ਬਚਣਾ ਹੈ। ਅੱਜ ਦੀ ਇੰਨੀ ਗੱਲ ਮੰਨ ਲਵੋ ਤੇ ਤੁਹਾਨੂੰ ਦਿਨਾਂ ਦੇ ਵਿੱਚ ਫਰਕ ਨਜ਼ਰ ਆਉਣ ਲੱਗ ਪੈਣਗੇ। ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੁਹਾਡਾ ਧੰਨਵਾਦ।